ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਠੀਕ ਹੋ? I hope ਕਿ ਸਾਰੇ ਠੀਕ ਹੀ ਹੋਵੋਗੇ। ਜੇ ਕੋਈ ਨਹੀਂ ਠੀਕ ਤਾਂ ਜਾ ਕੇ ਡਾਕਟਰ ਕੋਲ ਦਵਾਈ ਲੈ ਲਓ। ਤੇ ਗੰਦੀ ਜਿਹੀ ਬੂਥੀ ਚਾ ਕੇ ਆ ਗਏ ਹਾਂ ਵਲੌਗ ਦੇ ਵਿੱਚ। ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਤੇ ਆਪਾਂ ਤੁਹਾਨੂੰ ਅੱਜ ਦਿਖਾਉਂਦੇ ਆ ਆਪਣੇ ਇੱਥੇ ਬਾਰਿਸ਼ ਬਹੁਤ ਪੈ ਰਹੀ ਆ। ਗਾਇਸ, ਆਪਾਂ ਸੀਰੀਅਸ ਮੈਟਰ ਤੇ ਅੱਜ ਗੱਲ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਆਪਣੇ ਪੰਜਾਬ ਦੇ ਵਿੱਚ ਕਿੰਨਾ ਹੜ੍ਹਾਂ ਦਾ ਕਹਿਰ ਚੱਲ ਰਿਹਾ ਹੈ। ਜਿਵੇਂ ਕਿ ਤੁਸੀਂ ਸੁਣਿਆ ਹੀ ਹੋਣਾ ਸਾਰਿਆਂ ਨੇ, ਜਦ ਕਈਆਂ ਨੇ ਵੀਡੀਓ ਵਗੈਰਾ ਦੇਖੀਆਂ ਹੋਣੀਆਂ ਵਾ, ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਹੜ੍ਹਾਂ ਦਾ ਕਹਿਰ ਚੱਲ ਰਿਹਾ, ਯਾਨੀ ਕਿ ਪਾਣੀ ਆ ਚੁੱਕਿਆ ਹੈ। ਕਈ ਤਾਂ ਵਿਚਾਰੇ ਘਰਾਂ ਤੋਂ ਬੇਘਰ ਹੋ ਗਏ ਆ ਤੇ ਬਹੁਤ ਹੀ ਔਖਾ ਹੁੰਦਾ ਆਪਣੇ ਘਰ ਨੂੰ ਛੱਡ ਕੇ ਇੱਕ ਵਾਰੀ ਜਾਣਾ ਚਾਹੇ ਯਾਰ, ਇੱਕ ਦਿਨ ਵੀ ਨਹੀਂ ਪਾਸੇ ਰਿਹਾ ਜਾਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਦੋਸਤੋ, ਤੇ ਕਿੰਨਾ ਔਖਾ ਹੁੰਦਾ ਹੈ ਯਾਰ ਆਪਣੇ ਘਰਾਂ ਨੂੰ ਘਰ ਨੂੰ ਛੱਡ ਕੇ ਜਾਣਾ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਹੈ। ਵਾਹਿਗੁਰੂ ਅੱਗੇ ਫਰਿਆਦ ਕਰੋ ਕਿ ਇਹ ਖਤਰਾ ਛੇਤੀ ਤੋਂ ਛੇਤੀ ਟਲ ਜੇ। ਤੁਹਾਨੂੰ ਪਤਾ ਹੀ ਆ ਅਠਾਸੀ ਦੇ ਹੜ੍ਹ ਦੇ ਵਿੱਚ ਕਿੰਨੀਆਂ ਜਾਨਾਂ ਗਈਆਂ ਸੀਗੀਆਂ, ਤੇਰਾਂ ਸੌ ਲਾਸ਼ਾਂ ਪਾਕਿਸਤਾਨ ਰੁੜ੍ਹ ਕੇ ਗਈਆਂ ਸੀਗੀਆਂ। ਤੁਸੀਂ ਖਬਰ ਸ਼ਾਇਦ ਸੁਣੀ ਹੋਵੇ, ਤੇ ਪੋਸਟ ਪਾਈ ਹੋਈ ਮੈਂ ਦੇਖੀ ਆ, ਤੇ ਤੁਸੀਂ ਵੀ ਸ਼ਾਇਦ ਦੇਖੀ ਹੋਵੇ ਸਾਰਿਆਂ ਨੇ ਦੋਸਤੋ। ਤੇ ਆਪਣੇ ਨਾਲ ਹੀ ਇੱਥੇ ਸਤਲੁਜ ਦਰਿਆ ਚੱਲਦਾ ਹੈ ਗਾਇਸ। ਤੇ ਆਪਾਂ ਯਾਨੀ ਕਿ ਫਰਿਆਦ ਕਰਦੇ ਹਾਂ ਵੀ ਕੋਈ ਵੀ ਇੱਦਾਂ ਹੜ੍ਹਾਂ ਦੀ ਲਪੇਟ 'ਚ ਨਾ ਆਵੇ। ਵਾਹਿਗੁਰੂ ਅੱਗੇ ਫਰਿਆਦ ਕਰੋ ਕਿ ਤਾਂ ਜੋ ਆਪਣੇ ਉਹ ਘਰਾਂ ਦੇ ਵਿੱਚ ਵਾਪਸ ਆ ਸਕਣ। ਮੇਰੀ ਪ੍ਰਸ਼ਾਸਨ ਅੱਗੇ ਵੀ ਇਹੀ ਅਪੀਲ ਹੈ ਕਿ ਯਾਨੀ ਕਿ ਵੱਧ ਤੋਂ ਵੱਧ ਆਪਣੇ ਪੰਜਾਬ ਦੇ ਲੋਕਾਂ ਦੀ ਜਾਂ ਕਿਤੇ ਵੀ ਬੈਠੇ ਲੋਕਾਂ ਦੀ, ਬਾਰਡਰ ਦੇ ਲਾਗੇ ਜਾਂ ਕਿਤੇ ਵੀ ਬੈਠੇ ਆਪਣੇ ਭੈਣਾਂ ਭਰਾਵਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਉਹਨਾਂ ਨੂੰ ਕੋਈ ਰਾਹਤ ਮਿਲ ਸਕੇ। ਦੋਸਤੋ, ਵੀਡੀਓ ਨੂੰ ਸ਼ੇਅਰ ਚਾਹੇ ਬੇਸ਼ੱਕ ਨਾ ਕਰਿਓ, ਪਰ ਜਿਹੜੇ ਲੋਕ ਮੁਸੀਬਤ ਨਾਲ ਜੂਝ ਰਹੇ ਆ, ਲੜ ਰਹੇ ਆ, ਉਹਨਾਂ ਦੇ ਭਲੇ ਲਈ ਇੱਕ ਵਾਰੀ ਅਰਦਾਸ ਜ਼ਰੂਰ ਕਰਿਓ। ਰੱਬ ਰਾਖਾ।